ਲੋ ਵੀ ਦੋਸਤੋ, ਇਸ ਵਕਤ ਆਪਾਂ ਹੈਗੇ ਹਾਂ ਜੀ ਖਨੌਰੀ ਬਾਰਡਰ ਤੇ ਪਹੁੰਚ ਗਏ ਆ ਤੇ ਤੁਹਾਨੂੰ ਦਿਖਾਉਣੇ ਆ ਮਾਹੌਲ। ਤਾਂ ਦੋਸਤੋ, ਇਹਨਾਂ ਨੇ ਘੱਟੋ ਘੱਟ ਆ ਜਿਹੜਾ ਇੱਕ ਤਾਂ ਬੈਰੀਅਰ ਇੱਥੇ ਲਾ ਰੱਖਿਆ, ਘੱਟੋ ਘੱਟ ਇਦਾਂ ਦੇ 5 ਬੈਰੀਅਰ ਪਿੱਛੇ ਲਾ ਰੱਖੇ ਨੇ। ਪੂਰੀ ਤਿਆਰੀ ਦੇ ਵਿੱਚ ਹੈ ਕਿ ਹਰਿਆਣਾ ਬੀਜੇਪੀ। ਕੀ ਲੱਗਦਾ ਵੇਖੋ ਤੁਸੀਂ, ਕਿਸਾਨਾਂ ਦਾ ਇਕੱਠ ਬਹੁਤ ਹੈ ਜੀ ਇੱਥੇ। ਮੈਂ ਤੁਹਾਨੂੰ ਦੱਸਤਾ, ਬਹੁਤ ਤਗੜਾ ਇਕੱਠ ਆ ਜੀ। ਤੁਹਾਨੂੰ ਦਿਖਾ ਦਿੰਨੇ ਅੱਗੇ ਬਾਕੀ ਦੇਖੋ ਤੁਸੀਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਕੀ ਕਹਿੰਦੇ ਅੱਗੇ ਹੁਣ?
ਅੱਗੇ ਨਹੀਂ ਜਾਣ ਦੇ ਰਹੇ ਜੀ, ਜਮੀ ਨਹੀਂ।
ਜਮਾਂ ਹੀ ਨਹੀਂ? ਕਿੰਨੇ ਦਿਨ ਹੋ ਗਏ ਤੁਹਾਨੂੰ ਆਇਆਂ ਨੂੰ?
ਸਾਨੂੰ 4 ਦਿਨ ਹੋ ਗਏ ਜੀ।
4 ਦਿਨ ਹੋ ਗਏ।
ਹਾਂਜੀ।
ਤੇ ਇਦਾਂ ਦੇ ਕਹਿੰਦੇ ਬੈਰੀਅਰ ਅੱਗੇ 5 ਨੇ, ਸੱਚੀ ਹੋ?
ਹਾਂਜੀ, ਜੀਂਦ ਵੀ ਬੈਰੀਅਰ ਲੱਗਿਆ, ਰੋਹਤਕ ਵੀ ਲੱਗਿਆ, ਨਰਵਾਣੇ ਵੀ ਹੈ ਜੀ।
ਆਇਆ।
ਹਾਂਜੀ, 4-5 ਜਗ੍ਹਾ ਨੇ।
ਤੇ ਆ ਕਿੰਨੇ ਕੁ ਗਾਂਹ ਹੋ ਗਏ ਆਪਾਂ ਅੱਗੇ? ਕਹਿੰਦੇ ਇੱਥੋਂ ਤੱਕ ਸੀਗਾ ਇੱਥੋਂ?
ਹਾਂਜੀ, ਹੁਣ ਆਪਣੇ ਬੰਦੇ ਅੱਗੇ ਚਲ ਗਏ।
ਅੱਛਾ, ਅੱਗੇ ਇੱਥੋਂ ਤੱਕ ਸੀਗਾ?
ਹਾਂਜੀ, ਪਹਿਲਾਂ ਇੱਥੋਂ ਤੱਕ।
ਇੱਥੇ ਫਿਰ ਨਿੱਕੇ ਕੁੱਲੇ ਜੇ ਪੜਦੇ ਸਾਰੇ?
ਬਿਲਕੁਲ ਪੁੱਟ ਗਏ, ਅੱਗੇ ਲੰਘ ਗਏ ਜੀ ਸਾਰੇ।
ਅੱਛਾ।
ਹਾਂਜੀ, ਹੁਣ ਵੇਖ ਰਹੇ ਵੀ ਥੋੜਾ ਕਹਿ ਰਹੇ ਵੀ ਸੰਘਰਸ਼ ਢਿੱਲਾ ਜਿਹਾ ਕਰਕੇ ਜੇ ਬੰਦੇ ਬੰਨੇ ਤੇ ਕਰਦੇ ਆ।
ਅੱਛਾ।
ਹਾਂਜੀ।
ਤੇ ਜਿਹੜੀ ਮੀਟਿੰਗ ਹੋਈ ਸੀ ਉਹਦਾ ਕੋਈ ਸਿੱਟਾ ਨਿਕਲਿਆ, ਕੋਈ ਪਤਾ ਲੱਗਿਆ?
ਮੀਟਿੰਗ ਹੈ ਜੀ, ਉਹਦਾ ਉਹਨਾਂ ਨੂੰ ਪਤਾ ਜੀ, ਉਹਦੇ ਘਰਾਂ ਨੂੰ। ਹਾਂਜੀ, ਉਹ ਦੱਸਣਗੇ ਪ੍ਰਧਾਨ, ਫਿਰ ਜਾ ਕੇ ਫਿਰ ਕੋਈ ਗੱਲ ਬਣ ਗਈ ਹੈ ਜੀ।
ਠੀਕ।
ਹਾਂਜੀ।
ਤੇ ਬਾਕੀ ਅੱਜ ਕੋਈ ਗੋਲਾ ਗਾਲਾ ਅੱਜ ਤਾਂ ਨਹੀਂ ਕੋਈ ਚੱਲਿਆ ਹੈਗਾ, ਕੋਈ ਵਿਰੋਧ ਹੋਇਆ ਹੋਵੇ?
ਬਾਕੀ ਵੀ ਹਾਂਜੀ। ਅੱਜ ਸਵੇਰੇ ਥੋੜਾ ਜਿਹਾ ਹੋਇਆ ਜੀ।
ਸਵੇਰੇ ਥੋੜਾ ਜਿਹਾ ਉਹਨਾਂ ਨੇ ਸੱਟੇ, ਉਹੀ ਸੱਟਦੇ ਆ ਕਿ
ਉਹ ਸੁੱਟਦੇ ਆ ਜੀ ਆਪਣੇ ਤੇ, ਕੋਈ ਇੱਧਰੋਂ ਐਵੇਂ ਦੀ ਕੋਈ ਗੱਲ ਨਹੀਂ, ਇੱਧਰ ਕੋਈ
ਅੱਛਾ।
ਕੋਈ ਨਹੀਂ ਹੈਗਾ, ਉਹਨਾਂ ਵੱਲੋਂ ਹੈ।
ਉਹਨਾਂ ਵੱਲੋਂ ਉਹਨਾਂ ਦੀ ਪੂਰੀ ਕੋਸ਼ਿਸ਼ ਆ ਭਜਾਉਣ ਦੀ ਹੈ।
ਸ਼ਾਂਤਮਈ ਹੈ ਜਮੀ। ਪੂਰੀ ਵੀ ਆ ਲੋਕ
ਬਾਕੀ ਵੇਖੋ ਜੀ ਇੱਧਰੋਂ
ਵੀ ਆਪਣਾ ਹੁੱਲੜਬਾਜੀ ਬੰਦੇ ਵੀ ਬਾੜ ਦਿੰਦੇ ਨੇ ਵਿੱਚ।
ਉਹ ਵਿੱਚੋਂ ਹੁਣ ਸੱਚ ਉਹਨਾਂ ਨੇ ਬੰਦੇ ਵਾੜੇ ਸੀ ਪਿੱਛੇ ਜੀ, ਉਹ ਫਿਰ ਕਿਵੇਂ ਕੱਢਤੇ?
ਫੜੇ ਗਏ ਜੀ, ਫੜੇ ਗਏ ਜੀ, ਫੜੇ
ਫੜੇ
ਜਾਂਦੇ ਨੇ ਜਦੋਂ ਹੁੱਲੜਬਾਜੀ ਵੜ ਜਾਂਦੇ ਨੇ ਵਿੱਚ
ਜਾਣ ਕੇ ਯਾਰ, ਉਹਨਾਂ ਤੋਂ ਵਿੱਚ ਆਪਦੇ ਬੰਦੇ ਵਾੜ ਕੇ ਉਹਨਾਂ ਤੋਂ ਕੋਈ ਪੱਥਰ ਮਾਰਿਆ, ਰੋੜਾ ਮਾਰਿਆ।
ਅੱਛਾ।
ਠੀਕ ਹੈ, ਉਹਨਾਂ ਨੂੰ ਐ ਲੱਗਦਾ ਵੀ ਕਿਸਾਨਾਂ ਨੇ ਕਰਤਾ ਕੰਮ ਇਹ।
ਅੱਛਾ।
ਕਿਸਾਨ ਕਾਹਨੂੰ ਕਰ ਦਿੰਦੇ ਆ, ਆਪਾਂ ਸ਼ਾਂਤਮਈ ਬੈਠੇਂਗੇ ਜੀ।
ਹਾਂਜੀ ਹਾਂਜੀ।
ਤੇ ਬਸ ਆਹ ਕੰਮ ਹੈ ਉਹਨਾਂ ਦਾ।
ਤੇ ਆ ਪਾਸੇ ਆਸੇ ਟੱਪਣ ਦੀ ਕੋਸ਼ਿਸ਼ ਨਹੀਂ ਕੀਤੀ? ਨਹੀਂ ਟੱਪਣ ਦਿੰਦੇ ਜਿਵੇਂ ਆ?
ਨਹੀਂ, ਪੈਲੀਆਂ ਵਿੱਚ ਨਹੀਂ, ਕਿਸਾਨਾਂ ਦੇ ਵੀ ਜਾਣਾ ਤੇ ਜਾਣਾ ਇੱਥੋਂ ਦੀ ਆ।
ਪਾਣੀ ਛੱਡ ਰੱਖਿਆ ਬਾਈ।
ਅੱਛਾ।
ਰਸਤੇ ਦੇ ਦਿੱਲੀ ਨੂੰ ਹੋਰ ਵੀ ਬਹੁਤ ਹੈ ਜੀ।
ਅੜੀ ਦੀ ਗੱਲ
ਵੀ ਅੜੀ ਦੀ ਗੱਲ ਹੀ ਆ ਗਈ ਵੀ ਜਾਣਾ ਤੇ ਸੜਕੇ ਸੜਕੇ ਜਾਣਾ, ਨਹੀਂ ਤਾਂ ਫਿਰ ਆ ਬੈਠੇ ਆਪਾਂ ਹਨਾ।
ਇਹ ਵੇਖੋ ਜੀ, ਆਪਣੇ ਨਾਲ ਪਾਕਿਸਤਾਨ 'ਚ ਵੀ ਨਹੀਂ ਇੰਨਾ ਬਾਰਡਰ ਸੀਲ ਕੀਤਾ ਜਿੰਨਾ ਇਹਨਾਂ ਹਰਿਆਣਾ ਦਾ।
ਇਹ ਫਿਰ ਜੇ ਲੋਕਾਂ ਦੇ ਕਹਿਣ ਨਾਲ ਵੀ ਇਹ ਤਾਂ ਖਾਲਿਸਤਾਨ ਆਪ ਹੀ ਬਣਾਈ ਜਾਂਦੇ ਫਿਰ ਆਪਾਂ।
ਹਾਂਜੀ ਹਾਂਜੀ, ਬਿਲਕੁਲ।
ਅੱਗੇ ਕਰ ਦੋ, ਮੇਰੀ ਗੱਲ ਸੁਣੋ ਬਾਈ, ਜਦੋਂ ਉਰੇ ਬਾਰਡਰ ਜਿਵੇਂ ਉਰੇ ਪਾਕਿਸਤਾਨ 'ਚ ਤਾਰਾਂ ਲੱਗੀਆਂ ਹੋਈਆਂ ਨੇ, ਇਹਨਾਂ ਨੇ ਦੇਖੋ ਉਰੇ ਆਪਣਾ ਕੀ ਕੁਝ ਪਰਖਿਆ, ਇੰਨਾ ਉੱਥੇ ਵੀ ਨਹੀਂ ਹੈਗਾ ਆਪਣਾ ਬਾਰਡਰ ਤੇ।
ਹਾਂ ਹਾਂ। ਹਾਂ। ਨਹੀਂ ਹੈਗਾ।
ਫਿਰ ਜਦੋਂ ਅੱਡੇ ਕਰ ਦੋ ਆਪਾਂ ਪਾਕਿਸਤਾਨ ਨੂੰ।
ਨਹੀਂ, ਧਰਨਾ ਲਾਉਣ ਦਾ ਹੱਕ ਸਾਰਿਆਂ ਨੂੰ ਹੈ, ਇਹਨਾਂ ਨੂੰ ਹਾਈ ਕੋਰਟ ਨੇ ਵੀ ਫਟਕਾਰ ਆਈ ਆ।
ਹਾਂਜੀ, ਹਾਂਜੀ।
ਇਹਨਾਂ ਲਈ ਕਹਿੰਦਾ ਉਰੇ ਕਿਸੇ ਲਈ ਝੰਡੀ ਨੇ ਜਾਂ ਆਪਣਾ ਡੰਡੇ
ਇੱਧਰ ਕਿਸੇ ਕੋਲ ਕੋਈ ਕਿਰਪਾਨ ਨਹੀਂ, ਕੋਈ ਸਿਰਫ ਇਹਨਾਂ ਕੋਲ ਡੰਡੇ, ਤੋਂ ਝੰਡੇ।
ਬਸ ਝੰਡੇ ਆ ਤੇ ਡੰਡੇ।
ਕੋਈ ਧੱਕਾ ਨਹੀਂ ਕਰ ਰਹੇ ਕਿਸਾਨ ਜੀ, ਸ਼ਾਂਤੀ ਤੇ ਬੈਠੇ हैं ਜੀ, ਕੋਈ ਨਹੀਂ ਧੱਕਾ ਕਰ
ਸ਼ਾਂਤੀਪੂਰਵਕ ਇਹ
ਕਿਸਾਨਾਂ ਵੱਲੋਂ ਮਾਹੌਲ ਵਧੀਆ ਚੱਲ ਰਿਹਾ, ਬਾਕੀ ਇੱਧਰ ਹੀ ਚੱਲ ਰਿਹਾ ਜਿਹੜਾ ਉਹ ਕਰਦੇ ਨੇ।
ਬਾਕੀ ਅਜੇ ਸ਼ੰਭੂ ਬਾਰਡਰ ਤੇ ਤਾਂ ਬਾਹਲਾ ਬੁਰਾ ਹਾਲ ਆ।
ਹਾਂਜੀ ਹਾਂਜੀ, ਉੱਧਰ ਜ਼ਿਆਦਾ ਜੀ।
ਇੱਕ ਦੋ ਬੰਦੇ ਥੱਲੇ ਮਾਰੇ।
ਬੁਰਾ ਹਾਲ ਇੱਥੇ ਵੀ ਹੈ, ਪਰ ਇੱਥੇ ਥੋੜੀ ਸਮਝਦਾ ਵਰਤਦੇ ਆ ਜੀ, ਕਿਸਾਨ ਰੁਕ ਜਾਂਦੇ ਆ ਜੀ, ਕਿਉਂਕਿ ਕਿਸਾਨ ਘੱਟ ਹੈ, ਸੰਮੂ ਦੇ ਕਿਸਾਨ ਜ਼ਿਆਦੇ ਆ ਜੀ।
ਹਾਂ, ਉੱਥੇ ਜ਼ਿਆਦਾ।
ਇਹਨਾਂ ਦੇ ਬੰਦੇ ਉੱਧਰਬਾਜ਼ੀ ਕਰਦੇ ਨੇ ਆ ਕੇ ਜੀ, ਵਿੱਚੇ ਬੰਦੇ ਛੱਡੇ ਨੇ ਜਿਹੜੀ ਆਪਣਾ ਕਿਸਾਨ ਜਿਹੜੇ ਸਹੀ ਬੈਠੇ ਨੇ, ਕੋਈ ਨਹੀਂ ਕਰਦਾ ਜੀ ਹੈਗਾ ਜੀ। ਇਹਨਾਂ ਦੇ ਬੰਦੇ ਵਿੱਚ ਛੱਡੇ ਨੇ,
ਹੁੱਲੜਬਾਜ਼ੀ
ਵਿੱਚੋਂ ਆਪੇ ਛੱਡ ਦਿੰਦੇ।
ਆਪੇ ਛੱਡਦੇ ਨੇ ਜੀ ਇਹ ਵਿੱਚੋਂ।
ਵਿੱਚੋਂ ਆਪ ਭੇਜਦੇ ਆ ਨਾ ਵੀ ਰੋੜਾ ਰੋੜੇ ਚਲਾਉਣ ਤੇ ਅਸੀਂ ਗੋਲੀ ਗਾਲੀ
ਵੀ ਕਿਸਾਨਾਂ ਦੇ ਪਊਗਾ ਇਹ ਪਰਚੇ ਸਾਰੇ।
ਹਾਂ, ਸਹੀ ਗੱਲ ਹੈ ਤੁਹਾਡੀ।
ਆਪਣੇ ਕਿਸਾਨ ਸ਼ਾਂਤੀ ਤੇ ਬੈਠੇ, ਕੋਈ ਨਹੀਂ ਧੱਕਾ ਕਰਦਾ ਜੀ ਹੈਗਾ ਜੀ। ਹਮ ਦੋਨੋਂ ਪਿੱਛੇ ਟਾਂਦੇ ਨੇ ਸਾਰੇ।
ਇਹਨਾਂ ਦੇ ਪਾਕਿਸਤਾਨ 'ਚ ਨਹੀਂ ਜ਼ੋਰ ਲਾ ਰਹੇ ਪਾਕਿਸਤਾਨ ਵਾਲੇ ਜਿੰਨਾ ਇਹਨਾਂ ਲਾਇਆ ਜੀ।
ਐਦਾਂ ਕਰੋ ਜੀ, ਕਹਿੰਦਾ ਪਾਕਿਸਤਾਨ ਬਾਰਡਰ ਚੱਕ ਕੇ ਆਪਾਂ ਪਰਾਂ ਭੱਗ ਜਾ, ਇੱਥੇ ਬਾਰਡਰ ਬਣਾ ਦਿਓ ਬਸ।
ਇੱਥੇ ਬਾਰਡਰ ਬਣਾ ਦਿਓ।
ਹੈ ਜੀ।
ਹਾਂ, ਪੰਜਾਬ ਤਾਂ ਅੱਗੇ ਕਹਿੰਦਾ ਵੀ ਚਲੋ ਫਿਰ ਹਾਂ।
ਆਉਣ ਦੀ ਲੋੜ ਹੀ ਨਹੀਂ।
ਜੀ ਅਸੀਂ ਪਰਾਂ ਭੱਗ ਜਾਂਗੇ।
ਇਹ ਹਰਿਆਣਾ ਵੀ ਆਪਣੇ ਨਾਲ ਇਦਾਂ ਕਰਨ ਲੱਗ ਗਿਆ ਤੇ ਬਸ ਫਿਰ।
ਹਾਂਜੀ ਹਾਂਜੀ।
ਚਲੋ ਪਾਕਿਸਤਾਨ ਕਰਕੇ
ਹਰਿਆਣਾ ਆਪਣੇ ਨਾਲ ਹੈ ਜੀ।
ਆਪਣੇ ਨਾਲ।
ਹਰਿਆਣੇ ਬੰਦੇ।
ਹਾਂ, ਇਹ ਵੀ ਗੱਲ ਸਹੀ ਤੁਹਾਡੀ ਵੀ ਨਸ਼ਾ
ਸੀਲ ਕੀਤਾ, ਸਖਤਾਈ ਕੀਤੀ ਹੋਈ ਹੈ ਇੰਨੀ ਸਖਤਾਈ।
ਇੰਨੀ ਸਖਤਾਈ ਨਸ਼ੇ ਵੇਲੇ ਕਰਦੇ।
ਨਸ਼ੇ ਵੇਲੇ ਕਰਦੇ।
ਜੀ, ਜਿੰਨਾ ਇਹ ਬਾਰਡਰ ਸੀਲ ਕੀਤਾ, ਜੇ ਇਹ ਨਸ਼ੇ ਵਕਤ ਕਰਦੇ, ਨਸ਼ਾ ਪੰਜਾਬ 'ਚ ਬੰਦ ਹੋ ਜਾਂਦਾ।
ਪੰਜਾਬ 'ਚ ਬੰਦ ਹੋ ਜਾਂਦਾ। ਸਹੀ ਗੱਲ ਹੈ।
ਸ਼ਰੇਆਮ ਨਸ਼ਾ ਆ ਰਿਹਾ ਪਾਕਿਸਤਾਨ, ਫਿਰ ਵੀ ਇਹ ਆਖਦੇ ਆ।
ਵੀ ਆਹੋ, ਹੁਣ ਵੀ ਰੂਲ ਰੈਗੂਲੇਸ਼ਨ ਫੋਲੋ ਕਰਦੇ ਹੈ।
ਹਾਂਜੀ ਹਾਂਜੀ। ਨਹੀਂ, ਜੇ ਸਰਕਾਰਾਂ ਚਾਹਣਗੀ ਨਸ਼ਾ ਬੰਦ ਨਹੀਂ ਹੋ ਸਕਦਾ? ਜਿਵੇਂ ਅੱਜ ਬਾਰਡਰ ਸੀਲ ਹੋਇਆ, ਇਸ ਨਾਲ ਨਸ਼ਾ ਵੀ ਬੰਦ ਹੋ ਸਕਦਾ।
ਬਿਲਕੁਲ ਸਹੀ ਗੱਲ।
ਜੇ ਇੰਨਾ ਜ਼ੋਰ ਨਾਲ
ਅੱਗੇ ਜਾ ਸਕਦੇ ਆ, ਕੋਈ ਦਿੱਕਤ ਨਹੀਂ, ਵਿਖਾ ਸਕਦੇ।
ਇੱਥੇ ਤੱਕ ਜਾਣਾ ਪੈਂਦਾ ਜੀ ਅੱਗੇ ਨਹੀਂ।
ਉਹ ਜਵਾਨੀ ਨਸ਼ਾ ਨਾ ਮਾਰਤੀ ਏ, ਕੁਝ ਹੁਣ ਇਹ ਮਾਰੀ ਜਾਂਦੇ ਨੇ।
ਇਹ ਮਾਰੀ ਜਾਂਦੇ।
ਹਾਂਜੀ ਹਾਂਜੀ।
ਪਰਲਾ ਪਿੰਡ ਦਾਤਾ ਸਿੰਘ ਆ ਜੀ ਹਰਿਆਣੇ ਚ ਆ, ਉਹਦਾ ਸਾਰਾ ਬੱਚਾ ਬੱਚਾ ਸੀਲ ਕਰ ਰੱਖਿਆ ਜੀ।
ਅੱਛਾ ਜੀ।
ਨਾ ਪਿੰਡ ਮਨਿਆਣਾ ਜ਼ਿਲ੍ਹਾ ਸੰਗਰੂਰ ਹੈ ਜੀ ਮੇਰਾ।
ਉਹ ਸਾਰੇ ਸੀਲ ਕਰ ਰੱਖਿਆ ਉਹ?
ਹਾਂਜੀ, ਵਿੱਚ ਬਾਹਰ ਨਿਕਲਣ ਦਿੰਦੇ ਕਿਸੇ ਨੂੰ।
ਪਿੰਡ ਦੇ ਨੂੰ।
ਪਿੰਡ ਦੇ ਅੰਦਰ
ਹਰਿਆਣੇ ਚ ਪੈ ਜਾਂਦਾ ਫਿਰ ਸੂਏ ਤੋਂ ਪਰਲੇ ਪਾਸੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਗੋਲੇ ਸੁੱਟਣ ਡਏ ਨੇ।
ਕੋਲੇ ਸੁੱਟੇ ਨੇ ਨਾ।
ਤੇ ਉਹਨਾਂ ਦੇ ਕੀ ਕਸੂਰ ਵਿਚਾਰਿਆਂ ਦਾ ਵੀ?
ਉਧਰ ਜਾਣ ਕੇ ਵਗਾਂਦੇ ਨੇ ਜੀ, ਉਧਰ ਪਬਲਿਕ ਜਾਂਦੀ ਹੈ।
ਵੀ ਪਬਲਿਕ ਡਰ ਜੇ ਵੀ ਰਿਸ਼ਤੇਦਾਰ ਕੋਈ ਉਧਰ ਨਾ ਆ ਜਾਣਾ, ਕਿਤੇ ਘੁੰਮ ਕੇ ਉਧਰ ਲੈ ਜਾਣਾ।
ਅੱਗੇ ਪਿੰਡ ਦਾਤੇ ਵਾਲਾ ਆ ਗਿਆ।
ਹਾਂ, ਦਾਤੇ ਵਾਲਾ ਜੀ।
ਉਹ ਫਿਰ ਖੇਤਾਂ ਵਿੱਚ ਦੀ ਉਰਾਂ ਆ ਜਾਂਦੇ ਨੇ ਲੋਕ।
ਅਰੇ
ਉਹ ਕਹਿੰਦੇ ਨੇ ਤੁਸੀਂ ਕਿਉਂ ਜਾਂਦੇ ਹੋ, ਕਿਉਂ ਆਉਂਦੇ ਹੋ, ਆਹ ਚੱਕਰ ਹੈ, ਆਹ ਗੱਲ ਹੈ।
ਦਾਤੇ ਵਾਲੇ ਦੀ ਆ ਗਈ ਸਾਰੀ ਜੀ। ਇਹ ਸੀਲ ਨੂੰ ਮੋਟਰ ਚੱਲਦੀ ਨੇ ਇਧਰੋਂ ਪਾਸੇ, ਕਿਸਾਨਾਂ ਦੀ ਕਣਕ ਮਾਰੀ ਗਈ, ਬੰਦ ਨਹੀਂ ਕਰਨੀ।
ਅੱਛਾ, ਇਹ ਮੋਟਰ ਐਵੇਂ ਚਲਾ ਰੱਖੀ ਆ ਪੈਲੀ ਦੇ ਵਿੱਚ।
ਇੱਧਰ ਪਾਣੀ ਛੱਡਦਾ ਜੀ, ਤਾਜ਼ਾ ਛੱਡਿਆ ਪਾਣੀ।
ਇੱਧਰ ਦਾਤੇ
ਅੱਛਾ, ਇੱਧਰ ਪਾਣੀ ਛੱਡਿਆ।
ਇਹ ਤਾਂ ਕਿਸਾਨ ਮਾਰੇ ਗਏ ਜੀ ਜਿਹੜੇ ਨਾਲ ਨਾਲ ਨੇ।
ਨਾਲ ਨਾਲ ਤਾਂ ਪਾਣੀ ਨਾਲ ਹੀ ਡੋਬ ਦੇਣਾ।
ਪਾਣੀ ਨਾਲ, ਕਿਉਂਕਿ ਪਾਣੀ ਨਾਲ ਖਤਮ ਹੋ ਜਾਏਗੀ। ਆਹ ਸੜਕ ਦੇ ਰੋਡ ਦੇ ਬਾਰਡਰ ਵਾਲੇ ਸਰ ਖਤਮ ਹੈ ਜੀ ਕਣਕ।
ਪਤਾ ਨਹੀਂ ਮੋਟਰ ਨਹੀਂ
ਉੱਥੇ ਥੈਲੇ ਲਾ ਕੇ ਸੂਆ ਬੰਦ ਕੀਤਾ ਹੋਇਆ, ਪਾਣੀ ਇਕੱਠਾ ਕੀਤਾ ਹੋਇਆ ਸਾਰਾ ਜੀ।
ਹਲੇ ਪੈਸਾ
ਅੱਗੇ ਤਾਂ ਥੈਲੇ ਲਾ ਕੇ ਬੰਦ ਕੀਤਾ ਹੋਇਆ।
ਕਿੰਨੇ ਕੁ ਮਿਲ ਗਏ?
ਇਹ ਇੱਧਰ ਵੀ ਪਾਣੀ ਆ ਤੇ ਇੱਧਰ ਨਾਲ ਨਾਲ ਵੀ ਪਾਣੀ।
ਹਾਂਜੀ, ਨਾਲ ਨਾਲ ਵੀ ਪਾਣੀ ਹੈ।
ਵੀ ਕਿਸਾਨ ਟਰੈਕਟਰ ਲੈ ਕੇ ਖੇਤਾਂ ਵਿੱਚ ਦੀ ਨਾ ਹੋ ਜਾਣ।
ਹਾਂਜੀ।
ਇਹ ਤਾਂ ਪੈਦਲ ਨਹੀਂ ਜਾਂਦੇ ਜੀ।
ਨਹੀਂ, ਦਿੱਲੀ ਨੂੰ ਰਸਤੇ ਤੇ ਹੋਰ ਵੀ ਬਥੇਰੇ ਨੇ ਜੀ, ਪਰ ਜੇ ਜਾਣਾ ਕਿਸਾਨਾਂ ਨੇ ਜਾਣਾ ਇਹ ਰੋਡ ਹੈ ਜਾਂ ਸ਼ੰਭੂ ਦਾ ਜਾਂ ਇੱਥੋਂ ਦੀ।
ਜਾਣਾ ਇੱਥੋਂ ਦੀ।
ਨਹੀਂ ਤਾਂ ਫਿਰ ਇੱਥੋਂ ਬਸ ਇੱਥੇ ਬੈਠੇ ਰਹਿਣਾ ਜਾਂ ਧੱਕਾ ਨਾ ਦੇਣਗੇ ਹੈਂ।
ਹਾਂਜੀ ਹਾਂਜੀ।
ਕਿ 2 ਸਾਲ ਲੱਗ ਜਾਊ ਜੀ, ਧੱਕਾ ਨਹੀਂ ਕਰੀਏ ਬਹੁਤੀ ਕਰ।
ਕੋਈ ਧੱਕਾ ਕਰਨਾ ਵੀ ਨਹੀਂ ਚਾਹੀਦਾ, ਸ਼ਾਂਤਮਈ। ਮੈਂ ਤਾਂ ਕਹਿੰਦਾ ਵੀ ਕੀ ਆਪਾਂ ਲੈਣਾ।
ਇਕੱਲੇ ਇਕੱਲੇ ਬੱਚੇ ਨੇ ਜੀ।
ਹਾਂ, ਸਹੀ ਗੱਲ ਹੈ, ਕਿਉਂਕਿ ਐ ਨਾ ਵੀ ਆਪਾਂ ਹਾਂ, ਨੁਕਸਾਨ ਨਹੀਂ।
ਨੁਕਸਾਨ ਹੈ ਨਾ, ਫਿਰ ਕੋਈ ਫਾਇਦਾ ਨਹੀਂ।
ਨਾਲੇ ਮੋਦੀ ਕੋਲ ਤਾਂ ਕੋਈ ਬੱਚਾ ਨਹੀਂ ਜੇ ਇਹਨੂੰ ਕਿਸ ਹੋਏ।
ਗੱਲ ਸਹੀ ਹੈ।
ਆਪ ਤਾਂ ਛੜਾ ਨਾ, ਆਪ ਨੂੰ ਤਾਂ ਕਬੀਲਦਾਰੀ ਦਾ ਪਤਾ ਨਹੀਂ ਉਹਨੂੰ।
ਦਰਦ ਹੈ ਨਾ।
ਗੱਲ ਸਹੀ ਆਖੀ ਹੈ।
ਨਾ ਖੱਟਰ ਦਾ ਮੁੰਡਾ ਹੈ ਕੋਈ, ਨਾ ਕੋਈ ਪੀੜੀ ਉਹਦੀ ਇੱਥੇ ਆਰਮੀ 'ਚ ਹੈ, ਨਾ ਕੋਈ ਮੋਦੀ ਦਾ। ਮਰਦੇ ਕੀ ਨੇ? ਆਪਣੇ ਪੰਜਾਬੀ।
ਪੰਜਾਬੀ ਮਰਦੇ।
ਜੀ, ਰੋੜਾ ਜੀ ਆ। ਆਪਣਾ ਕਿਸਾਨ ਕੋਈ ਧੱਕਾ ਨਹੀਂ ਕਰਦਾ ਜੀ, ਨਾਲ ਨਹੀਂ ਕਰਦਾ।
ਨਾ, ਕੋਈ ਨਹੀਂ ਕਰਦਾ।
ਜੇ ਇਹਨਾਂ ਦੀ ਔਲਾਦ ਹੋਏਗੀ ਤਾਂ ਇਹਨਾਂ ਨੂੰ ਪਤਾ ਹੋਏਗਾ।
ਬਿਲਕੁਲ ਸਹੀ ਗੱਲ ਹੈ। ਕਬੀਲਦਾਰੀ ਇਹਨਾਂ ਨੇ ਦੇਖੀ ਨਹੀਂ, ਖਰਚੇ ਦੇਖੇ ਨਹੀਂ, ਇਹਨਾਂ ਨੂੰ ਪਤਾ ਨਹੀਂ।
ਇਹ ਪਤਾ ਨਹੀਂ ਜਿਹੜੇ ਇੱਥੇ ਧਰਨੇ ਤੇ ਬੈਠੇ ਆ, ਬੱਚੇ ਕੰਮ ਕਰਦੇ ਨੇ, ਤੀਵੀਆਂ ਕੰਮ ਕਰਦੀਆਂ ਨੇ, ਸਾਰੇ ਇੱਥੇ ਬੈਠੇ ਨੇ ਆ ਕੇ ਬੰਦੇ ਦਾ ਜੀ।
ਤੁਸੀਂ ਆਪ ਸਿਆਣੇ ਹੋ।
ਆਖਦੇ ਨੇ ਇਹ ਕੋਈ ਕਿਸਾਨ ਨਹੀਂ ਹੈਗੇ, ਇਹ ਹੁੱਲੜਬਾਜ਼ ਨੇ ਪਾਕਿਸਤਾਨ।
ਨਹੀਂ, ਆਪਾਂ ਨੂੰ ਤਾਂ ਖਾਲਿਸਤਾਨ ਕਹਿ ਕੇ, ਖਾਲਿਸਤਾਨ ਕਹਿ ਕੇ ਹੀ ਜਲੀਲ ਕੀਤਾ ਜਾ ਰਿਹਾ ਹਿੰਦੀ ਮੀਡੀਆ ਨੂੰ।
ਹਾਂਜੀ, ਆਪਾਂ ਨੂੰ ਜ਼ਿਆਦਾ ਕਿਸਾਨ ਕਹਿ ਕੇ, ਖਾਲਿਸਤਾਨੀ ਕਹਿ ਕੇ ਜਲੀਲ ਕੀਤਾ ਜਾ ਰਿਹਾ ਜੀ।
ਗੋਦੀ ਮੀਡੀਆ ਹਾਂ, ਖਾਲਿਸਤਾਨ ਕਹਿ ਕੇ।
ਹਾਈ ਕੋਰਟ ਨੇ
ਚਾਹ ਵਾਲੇ ਹੱਥ ਪੰਜੇ ਸਰਕਾਰ ਫੜਾਤੀ ਜੀ, ਉਹ ਨਹੀਂ ਚੱਲਦੀ।
ਹਾਂ।
ਨਾ ਹੀ ਕਿਸੇ ਚਾਹ ਹੀ ਚੱਲੀ, ਨਾ ਹੀ ਸਰਕਾਰ ਚੱਲੀ।
ਹਾਈ ਕੋਰਟ ਨੇ ਤਾਂ ਪੁੱਛਿਆ ਵੀ ਪਹਿਲਾਂ
ਹਾਈ ਕੋਰਟ ਨੇ ਫੈਸਲਾ ਦਿੱਤਾ ਜੀ ਵੀ ਤੁਸੀਂ ਜਾਣ ਦਿਓ, ਦਿੱਲੀ ਬੈਠਣ ਦਿਓ, ਉਹਨਾਂ ਦਾ ਬੈਠਣ ਦਾ ਹੱਕ ਹੈ, ਜਾਣ ਦਿਓ। ਸ਼ਾਂਤੀਪੂਰਨ ਤੇ ਪਹਿਲਾਂ 13 ਮਹੀਨੇ ਬੈਠੇ ਰਹੇ, ਪਹਿਲਾਂ ਵੀ ਸ਼ਾਂਤੀਪੂਰਨ ਤੇ ਬੈਠੇ ਤੇ ਹੁਣ ਬੈਠੇ ਤੇ ਸ਼ਾਂਤੀਪੂਰਨ ਤੇ ਬੈਠੇ ਜਿਹੜੇ, ਪਹਿਲਾਂ 13 ਮਹੀਨੇ ਬੈਠੇ ਰਹੇ ਉੱਥੇ ਜੀ ਦਿੱਲੀ।
ਬਾਕੀ ਉਹ ਮਾਤਾ ਆ ਗਈ, ਉਹਨਾਂ ਦੀ ਕਰੋ ਜੀ। ਆਪਾਂ ਕਿਹੜੀ